ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਬਰਾੜ, ਬਰਾੜ ਕਿਚਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਬ੍ਰੈਡ ਵਾਲੀ ਆਈਸਕ੍ਰੀਮ। ਬ੍ਰੈਡ ਦੀ ਆਈਸਕ੍ਰੀਮ ਬਣਾਉਣ ਦੇ ਲਈ ਕੀ ਚਾਹੀਦਾ? ਮੈਂ 4 ਬ੍ਰੈਡ ਲਏ, ਇਹਨਾਂ ਦੇ ਆਪਾਂ ਕਿਨਾਰੇ ਆ ਜਿਹੜੇ ਉਹ ਕੱਟ ਦੇਣੇ ਆ। ਵਾਈਟ ਵਾਲਾ ਪਾਰਟ ਆਪਾਂ ਲੈਣਾ, ਇਸ ਤਰੀਕੇ ਦੇ ਨਾਲ ਕਿਨਾਰੇ ਆ ਜਿਹੜੇ ਉਹ ਸਾਈਡਾਂ ਤੋਂ ਉਤਾਰ ਦੇਣੇ ਆ, ਬਰਾਊਨ ਪਾਰਟ ਹਟਾ ਦੇਣਾ। ਮੈਂ ਚਾਰੇ ਬ੍ਰੈਡਾਂ ਦੇ ਕਿਨਾਰੇ ਆ ਜਿਹੜੇ ਬਰਾਊਨ ਕਿਨਾਰੇ ਆ ਉਹ ਉਤਾਰ ਦਿੱਤੇ ਆ। ਇਹਨਾਂ ਦਾ ਤੁਸੀਂ ਬ੍ਰੈਡ ਕ੍ਰਮ ਬਣਾ ਕੇ ਰੱਖ ਸਕਦੇ ਹੋ, ਜਾਂ ਇਹਨਾਂ ਨੂੰ ਉਦਾਂ ਹੀ ਬੇਸਨ ਦੇ ਵਿੱਚ ਲਪੇਟ ਕੇ ਇਹਦੇ ਬਹੁਤ ਵਧੀਆ ਪਕੌੜੇ ਬਣਦੇ ਆ, ਨਮਕ ਮਿਰਚ ਪਾ ਕੇ ਉਹ ਬਣਾ ਸਕਦੇ ਹੋ। ਇਸ ਤੋਂ ਬਿਨਾਂ ਮੈਂ ਲਿਆ ਵਨੀਲਾ ਐਸੈਂਸ, ਅੱਧੀ ਕੌਲੀ ਚੀਨੀ, 1 ਕੱਪ ਠੰਡਾ ਦੁੱਧ, ਥੋੜ੍ਹੇ ਜਿਹੇ ਡਰਾਈ ਫਰੂਟ। ਇਹਦੇ ਵਿੱਚ ਮੈਂ ਲਿਆ ਕਾਜੂ, ਮਗਜ਼ ਤੇ ਚੈਰੀ। ਇਹ ਘਰ ਦੀ ਮਲਾਈ ਆ, ਦੁੱਧ ਤੋਂ ਉਤਾਰੀ ਹੋਈ। ਅੱਧੀ ਕੌਲੀ ਇਹ, ਅੱਧਾ ਕੌਲਾ ਮਲਾਈ ਦਾ ਹੈਗਾ ਇਹ। ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ ਆਈਸਕ੍ਰੀਮ। ਸਭ ਤੋਂ ਪਹਿਲਾਂ ਆਪਾਂ ਚੀਨੀ ਹੈ ਜਿਹੜੀ ਉਹ ਆਪਾਂ ਗ੍ਰਾਈਂਡ ਕਰ ਲਾਂਗੇ। ਤੁਸੀਂ ਇਸ ਦੀ ਜਗ੍ਹਾ ਤੇ ਪੀਸੀ ਚੀਨੀ ਵੀ ਯੂਜ਼ ਕਰ ਸਕਦੇ ਹੋ। ਮੈਂ ਇਸ ਨੂੰ ਹੀ ਗ੍ਰਾਈਂਡ ਕਰੂੰ। ਮੈਂ ਚੀਨੀ ਨੂੰ ਗ੍ਰਾਈਂਡ ਕਰ ਲਿਆ, ਬਿਲਕੁਲ ਪਤਲੀ ਹੋ ਗਈ ਹੈ, ਬਿਲਕੁਲ ਦੇਸੀ ਚੀਨੀ ਹੈ ਜਿਹੜੀ ਦੇਸੀ ਖੰਡ ਹੁੰਦੀ ਹੈ ਉਸ ਤੋਂ ਵੀ ਬਰੀਕ ਹੋ ਗਈ ਹੈ। ਹੁਣ ਆਪਾਂ ਇਸ ਨੂੰ ਬ੍ਰੈਡ ਹੈ ਜਿਹੜੇ ਇੱਕ ਵੱਡੇ ਜਾਰ ਦੇ ਵਿੱਚ ਪਾਵਾਂਗੇ, ਇਹਨਾਂ ਦੇ ਟੁਕੜੇ ਬਣਾ ਲਵਾਂਗੇ ਸਾਰੇ ਬ੍ਰੈਡਾਂ ਦੇ। ਜਿਹੜਾ ਬ੍ਰੈਡ ਦਾ ਸਵਾਦ ਹੈ ਨਾ, ਬ੍ਰੈਡ ਦਾ ਟੇਸਟ ਹੈ, ਉਹ ਬਿਲਕੁਲ ਖੋਏ ਦੀ ਤਰ੍ਹਾਂ ਆਉਂਦਾ। ਜਿਵੇਂ ਆਪਾਂ ਖੋਏ ਦੇ ਕੁਲਫੀ ਖਾਂਦੇ ਹੁੰਦੇ ਹਾਂ ਖੋਏ ਵਾਲੀ, ਉਸ ਦੀ ਤਰੀਕੇ ਦਾ ਇਹਦਾ ਟੇਸਟ ਹੈ ਜਿਹੜਾ ਉਹ ਆਉਂਦਾ। ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਠੰਡਾ ਦੁੱਧ 1 ਕੱਪ ਐਂਡ ਮਲਾਈ। ਤੁਸੀਂ ਜਿਹੜੀ ਅਮੂਲ ਵਾਲਿਆਂ ਦੀ ਫਰੈਸ਼ ਮਲਾਈ ਆਉਂਦੀ ਹੈ, ਕਰੀਮ ਆਉਂਦੀ ਹੈ, ਉਹ ਵੀ ਯੂਜ਼ ਕਰ ਸਕਦੇ ਹੋ। ਅੱਧੀ ਕੌਲੀ ਜਿਹੜੀ ਚੀਨੀ ਸੀ ਉਹ ਵੀ ਇਹਦੇ ਵਿੱਚ ਹੀ ਪਾ ਦਾਂਗੇ ਆਪਾਂ। ਹੁਣ ਆਪਾਂ ਇਸ ਨੂੰ 2-3 ਬੂੰਦਾਂ ਇਹਦੇ ਵਿੱਚ ਹੀ ਆਪਾਂ ਵਨੀਲਾ ਐਸੈਂਸ ਦੀਆਂ ਪਾ ਦੇਣੀਆਂ ਨੇ। ਇਸ ਦੇ ਵਿੱਚ ਤੁਸੀਂ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ, ਬਹੁਤ ਵਧੀਆ ਖੁਸ਼ਬੂ ਆਉਂਦੀ ਹੈ ਉਸ ਦੇ ਨਾਲ। ਹੁਣ ਆਪਾਂ ਇਸ ਨੂੰ ਬੰਦ ਕਰਕੇ ਮਿਕਸ ਕਰਾਂਗੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ, ਬਹੁਤ ਹੀ ਵਧੀਆ ਮਿਕਸਰ ਬਣ ਗਿਆ, ਗਾੜਾ ਘੋਲ ਬਣ ਗਿਆ। ਹੁਣ ਆਪਾਂ ਇਸ ਦੇ ਵਿੱਚ, ਇਸ ਬਰਤਨ ਦੇ ਵਿੱਚ ਆਪਾਂ ਆਈਸਕ੍ਰੀਮ ਹੈ ਜਿਹੜੀ ਉਹ ਜਮਾਵਾਂਗੇ। ਮੈਂ ਥੋੜ੍ਹੇ ਜਿਹੇ ਮਗਜ਼ ਪਾਏ ਨੇ, ਥੋੜ੍ਹੀ ਜਿਹੀ ਚੈਰੀ ਪਾਈ ਹੈ, ਥੋੜ੍ਹੇ ਜਿਹੇ ਕਾਜੂ। ਹੁਣ ਉੱਪਰ ਤੋਂ ਆਪਾਂ ਇਹ ਮਿਕਸਰ ਆ ਜਿਹੜਾ ਉਹ ਪਾ ਦੇਣਾ।
ਬੱਚਿਆਂ ਨੂੰ ਇਹ ਆਈਸਕ੍ਰੀਮ ਆ ਜਿਹੜੀ ਬਹੁਤ ਵਧੀਆ ਲੱਗਦੀ ਹੈ, ਮੇਰੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਤੁਸੀਂ ਇਸ ਤਰੀਕੇ ਦੇ ਨਾਲ ਮੈਂ ਸਾਰੇ ਡਰਾਈ ਫਰੂਟ ਆ ਜਿਹੜੇ ਉਹ ਉੱਪਰ ਤੋਂ ਪਾ ਦਿੱਤੇ ਆ। ਹੁਣ ਆਪਾਂ ਇਸ ਨੂੰ ਫ੍ਰੀਜ਼ਰ ਦੇ ਵਿੱਚ ਜੰਮਣ ਦੇ ਲਈ ਰੱਖ ਦਿੰਦੇ ਆ। ਬਹੁਤ ਹੀ ਵਧੀਆ ਆਈਸਕ੍ਰੀਮ ਜੰਮ ਕੇ ਤਿਆਰ ਹੈ। ਤੁਸੀਂ ਇਸ ਨੂੰ ਕੱਟ ਕੇ ਸਰਵ ਕਰੋ। ਇਹ ਰੈਸਪੀ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰੋ ਜੀ, ਕਿਉਂਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਬਹੁਤ ਈਜ਼ੀਲੀ ਬਣਦੀ ਆ, ਹਰ ਇੱਕ ਚੀਜ਼ ਘਰ ਦੇ ਵਿੱਚ ਤਕਰੀਬਨ ਅਵੇਲੇਬਲ ਹੁੰਦੀ ਹੈਗੀ। ਤੇ ਇਸ ਰੈਸਪੀ ਨੂੰ ਘਰ ਦੇ ਵਿੱਚ ਜ਼ਰੂਰ ਟਰਾਈ ਕਰੋ ਜੀ। ਮਿਲਦੇ ਆ ਇੱਕ ਨਵੀਂ ਰੈਸਪੀ ਦੇ ਨਾਲ ਨਵੇਂ ਦਿਨ। ਧੰਨਵਾਦ।